ਸਭਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ, ਇਨਕਲਾਬ ਜਿੰਦਾਬਾਦ। ਪੈਗਾਮ ਏ ਇਨਕਲਾਬ ਸਫ਼ਰ ਦਾ ਇਹ 14ਵੀਂ ਯਾਤਰਾ ਏ। 15 ਅਗਸਤ ਦੇ ਦਿਨ ਹਰ ਸਾਲ ਸਾਈਕਲ ਦੇ ਉੱਤੇ ਤਿਰੰਗਾ ਲਗਾ ਕੇ, ਦੇਸ਼ ਭਗਤੀ ਗੀਤ ਲਗਾ ਕੇ ਨੰਗਲ ਤੋਂ ਰਵਾਨਾ ਹੋ ਕੇ ਇਹ ਯਾਤਰਾ ਖਾਲਸੇ ਦੀ ਨਗਰੀ Sri Anandpur Sahib ਵਿਖੇ ਸਮਾਪਤ ਕੀਤੀ ਜਾਂਦੀ ਹੈ। ਇਹਦਾ ਸਿਰਫ ਇੱਕੋ ਇੱਕ ਮਕਸਦ ਹੈ ਕਿ ਨੌਜਵਾਨ ਪੀੜ੍ਹੀ ਨੂੰ ਇਹ ਦੱਸਣਾ ਕਿ ਆਹ ਜਿਹੜਾ ਤਿਰੰਗਾ ਝੂਲਦਾ ਸਾਈਕਲ ਤੇ ਜਾ ਰਿਹਾ ਏ, ਚੁਬਾਰੇ ਤੇ ਝੂਲ ਰਿਹਾ ਏ, ਲਾਲ ਕਿਲੇ ਤੇ ਝੂਲ ਰਿਹਾ ਏ, ਵੀ ਇਹ ਸਿਰਫ ਤਿੰਨ ਰੰਗ ਨਹੀਂ ਹੈ। ਇਹਨਾਂ ਤਿੰਨਾਂ ਰੰਗਾਂ ਦੇ ਵਿੱਚ ਲੱਖਾਂ ਹੀ ਸ਼ਹੀਦਾਂ ਦੀਆਂ ਕੁਰਬਾਨੀਆਂ ਛੁਪੀਆਂ ਹੋਈਆਂ ਏ, ਜਿਨ੍ਹਾਂ ਦੇ ਮਕਸਦ ਨੂੰ ਦੇਖਣਾ ਬਹੁਤ ਜ਼ਰੂਰੀ ਹੈ। ਕੁਰਬਾਨੀ ਦੇ ਨਾਲ ਇਹ ਵੀ ਦੇਖਣਾ ਜ਼ਰੂਰੀ ਹੈ ਕਿ ਕਿਆ ਮਕਸਦ ਲੈ ਕੇ ਦੇਸ਼ ਭਗਤਾਂ ਨੇ ਕੁਰਬਾਨੀਆਂ ਦਿੱਤੀਆਂ। ਸੋ ਮੇਰਾ ਇਹੀ ਮਕਸਦ ਹੈ ਕਿ ਜਿੱਥੇ ਉਹਨਾਂ ਦੀਆਂ ਕੁਰਬਾਨੀਆਂ ਬਾਰੇ ਲੋਕਾਂ ਨੂੰ ਜਾਣੂ ਕਰਵਾਉਣਾ, ਉੱਥੇ ਹੀ ਸਮਾਜ ਨੂੰ ਨਸ਼ਿਆਂ ਖਿਲਾਫ, ਸਮਾਜਿਕ ਬੁਰਾਈਆਂ ਦੇ ਖਿਲਾਫ ਦੂਰ ਰਹਿਣ ਦਾ ਜਿਹੜੀ ਅਪੀਲ ਕਰਨੀ, ਤਾਂ ਜੋ ਅਸੀਂ ਵੀ ਸਮਾਜ ਦੇ ਵਿੱਚ ਜੇ ਜੀ ਰਹੇ ਹੈ, ਇੱਕ ਚੰਗਾ ਯੋਗਦਾਨ ਪਾ ਸਕੀਏ।
ਇਲਾਕੇ ਦੇ ਨੌਜਵਾਨ ਔਰ ਸਮਾਜ ਸੇਵੀ ਸ਼ਿਵ ਕੁਮਾਰ ਕਾਲੀਆ ਵੱਲੋਂ ਜਿਹੜੀ 14ਵੀਂ ਪੈਗਾਮ ਏ ਇਨਕਲਾਬ ਯਾਤਰਾ ਹੈ, ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਜਿਹੜੀ ਸਮਾਪਤ ਹੋ ਗਈ। ਔਰ ਇਸ ਯਾਤਰਾ, ਇਹ 14ਵੀਂ ਇਨਕਲਾਬ, ਜਿਹੜੇ ਪੈਗਾਮ ਏ ਇਨਕਲਾਬ ਯਾਤਰਾ ਹੈ, ਗੁਰਦੁਆਰਾ ਘਾਟ ਸਾਹਿਬ ਨੰਗਲ ਤੇ ਸ਼ੁਰੂ ਹੋਈ ਸੀਗੀ ਔਰ ਪੜਾਅ ਦਰ ਪੜਾਅ ਉੱਥੋਂ, ਚਾਹੇ ਭਨੂਪਲੀ ਹੈ, ਥੜੂ ਹੈ, ਗੰਗੂਵਾਲ ਮੋੜ ਹੈ, ਰਵਿਦਾਸ ਚੌਂਕ ਹੈ, ਵੱਖ-ਵੱਖ ਜਥੇਬੰਦੀਆਂ ਹਰੇਕ ਤਰ੍ਹਾਂ ਦੀਆਂ, ਚਾਹੇ ਉਹ ਸਮਾਜਿਕ ਜਥੇਬੰਦੀਆਂ, ਚਾਹੇ ਉਹ ਧਾਰਮਿਕ ਜਥੇਬੰਦੀਆਂ, ਹਰੇਕ ਧਿਰ ਨੇ ਇਹਨਾਂ ਦਾ ਸਨਮਾਨ ਕੀਤਾ। ਔਰ ਇਹ ਜਿਹੜੀ ਯਾਤਰਾ ਹੈ, ਇਹ ਕਿਉਂਕਿ ਕਾਲੀਆ ਸਾਹਿਬ ਪਿਛਲੇ ਬੀਤੇ 14 ਸਾਲਾਂ ਤੋਂ ਸ਼ੁਰੂ ਕੀਤੀ ਹੋਈ ਇਹਨਾਂ ਨੇ ਯਾਤਰਾ ਹੈ। ਔਰ ਇਹ ਯਾਤਰਾ ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹੈ। ਔਰ ਇਹ ਜਿਹੜੀ ਯਾਤਰਾ ਨੇ ਬਹੁਤ ਵਧੀਆ ਜਿਹੜਾ ਸੁਨੇਹਾ ਲੋਕਾਂ ਨੂੰ ਦਿੱਤਾ ਵੀ ਨਸ਼ੇ ਮਾੜੇ ਹੈ, ਸਮਾਜਿਕ ਅਲਾਮਤਾਂ ਮਾੜੀਆਂ, ਅਸੀਂ ਇਹਨਾਂ ਤੋਂ ਦੂਰ ਰਹੀਏ। ਔਰ ਇਹ ਹਰ ਟਾਈਮ ਸਰਗਰਮ ਵੀ ਰਹਿੰਦੇ। ਚਲੋ, ਇਹ ਇੱਕ ਅੱਜ ਆਜ਼ਾਦੀ ਦਿਵਸ ਹੈ, ਅੱਜ ਇਹਨਾਂ ਨੇ ਯਾਤਰਾ ਇਹ ਕੱਢੀ ਹੈ, ਅਦਰਵਾਈਜ਼ ਵੀ ਇਹ ਸਮਾਜਿਕ ਅਲਾਮਤਾਂ ਖਿਲਾਫ ਹਮੇਸ਼ਾ ਸਰਗਰਮ ਰਹਿੰਦੇ ਔਰ ਇਹਨਾਂ ਨੂੰ ਬਹੁਤ ਭਰਵਾਂ ਸਹਿਯੋਗ ਮਿਲਿਆ ਔਰ ਦਰਜਨਾਂ ਜਥੇਬੰਦੀਆਂ ਨੇ ਇਹਨਾਂ ਦਾ ਸਨਮਾਨ ਕੀਤਾ।
ਦੂਸਰੀ 14ਵੀਂ ਜਿਹੜੀ ਅੱਜ ਪੈਗਾਮ ਇਨਕਲਾਬ ਯਾਤਰਾ ਹੈ, ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ, 15 ਅਗਸਤ ਹਿੰਦੁਸਤਾਨ ਤੇ ਹਿੰਦ ਦੀ ਚਾਦਰ। ਮੇਰੇ ਲਈ ਇਸ ਨਿਮਾਣੇ ਜਿਹੇ ਸੇਵਕ ਤੋਂ ਇਹ ਤੋਂ ਉੱਪਰਾ ਹੋਰ ਦਿਨ ਨਹੀਂ ਕੋਈ ਹੋ ਸਕਦਾ ਜਿੱਥੇ ਮੈਂ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਜਦਾ ਕਰ ਸਕਾਂ। ਅਸੀਂ ਰਿਣ ਨਹੀਂ ਕਦੀ ਚੁਕਾ ਸਕਦੇ ਉਹਨਾਂ ਦੀ ਕੁਰਬਾਨੀ ਦਾ। ਪੰਡਤ ਜੀ ਆਏ ਹੈ, ਬੇਸਹਾਰਾ ਹਿੰਦੂ ਉਹਨਾਂ ਕੋਲ ਆਏ ਹੈ, ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਨੂੰ ਪ੍ਰੇਰਿਤ ਕੀਤਾ ਕਿ ਥੋਤੋਂ ਉੱਪਰ ਕੋਈ ਨਹੀਂ ਹੋ ਸਕਦਾ। ਸੋ ਮੇਰੇ ਵੱਲ ਤੇ ਉਹਨਾਂ ਨੂੰ ਇੱਕ ਸਜਦਾ ਏ ਕਿ ਸੱਚੇ ਪਾਤਸ਼ਾਹ, ਅਸੀਂ ਅੱਜ ਵੀ ਤੁਹਾਡੀ ਛਤਰ ਛਾਇਆ ਹੇਠ ਬਿਲਕੁਲ ਆਰਾਮ ਨਾਲ ਜੀ ਰਹੇ ਹੈ। ਤੇ ਇਹੀ ਮੈਂ ਕਾਮਨਾ ਕਰਦਾ ਕਿ ਹਿੰਦੂ, ਮੁਸਲਮਾਨ, ਸਿੱਖ ਭਾਈਚਾਰਾ, ਈਸਾਈ ਜਿਹੜਾ ਇੱਕ ਮਾਲਾ ਦੇ ਵਿੱਚ ਰਹਿ ਕੇ ਇਹ ਸਮਾਜ ਨੂੰ ਵਧੀਆ ਸੰਦੇਸ਼ ਦੇ ਕੇ, ਭਾਵੇਂ ਅਲੱਗ-ਅਲੱਗ ਸਾਡਾ ਧਰਮ ਹੈ, ਅਲੱਗ-ਅਲੱਗ ਸਾਡਾ ਉਹ ਹੈ, ਪਰ ਅਸੀਂ ਸਿਰਫ ਇੱਕੋ ਹੀ ਪਰਮਾਤਮਾ, ਇੱਕੋ ਵਾਹਿਗੁਰੂ ਦੀ ਔਲਾਦ ਹੈ।
ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁਖ ਜਾਏ।
ਜਿੰਦਾਬਾਦ! ਇਨਕਲਾਬ ਜਿੰਦਾਬਾਦ! ਬਹੁਤ ਬਹੁਤ ਧੰਨਵਾਦ ਸੁਨੀਲ ਜੀ, ਮੇਰੇ ਸਾਥ ਜੀ ਜੀ, ਬਹੁਤ ਬਹੁਤ ਧੰਨਵਾਦ।